ਪੰਜਾਬ ਰਾਜ ਸਰਕਾਰੀ ਸਹਾਇਤਾ ਪ੍ਰਾਪਤ ਅਧਿਆਪਕ ਅਤੇ ਹੋਰ ਕਰਮਚਾਰੀ ਯੂਨੀਅਨ ਜ਼ਿਲ੍ਹਾ ਕਪੂਰਥਲਾ ਦੀ ਇਕਾਈ ਫਗਵਾੜਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ meeting Ramgarhia Girls Senior Secondary Smart School, ਪੁਰਾਣਾ ਡਾਕਖਾਨਾ ਰੋਡ, ਫਗਵਾੜਾ ਵਿਖੇ ਹੋਈ। ਮੀਟਿੰਗ ਦੌਰਾਨ ਜ਼ਿਲ੍ਹਾ ਪ੍ਰਧਾਨ ਮੋਨਿਕਾ ਸ਼ਰਮਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਹ ਮੀਟਿੰਗ ਪੰਜਾਬ ਸਰਕਾਰ ਵੱਲੋਂ ਅਧਿਆਪਕਾਂ ਨੂੰ ਤਨਖਾਹ ਨਾ ਦੇਣ ਤੇ ਵਿਚਾਰ ਚਰਚਾ ਕਰਨ ਲਈ ਕੀਤੀ ਗਈ ਹੈ। ਉੱਥੇ ਹੀ ਉਨ੍ਹਾਂ ਆਖਿਆ ਕਿ ਯੂਨੀਅਨ ਵੱਲੋਂ ਬਹੁਤ ਵਾਰ ਸਰਕਾਰ ਨਾਲ ਮੀਟਿੰਗਾਂ ਵੀ ਕੀਤੀਆਂ ਗਈਆਂ, ਜਦਕਿ ਧਰਨੇ ਅਤੇ ਪ੍ਰਦਰਸ਼ਨ ਵੀ ਕੀਤੇ ਗਏ, ਪਰ ਸਰਕਾਰ ਨੇ ਉਨ੍ਹਾਂ ਦੀਆਂ ਮੰਗਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਉਨ੍ਹਾਂ ਕਿਹਾ ਕਿ ਇਸ ਦੇ ਵਿਰੋਧ ਵਿੱਚ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ 7 ਨਵੰਬਰ ਨੂੰ ਜਾ ਕੇ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਜਦ ਤੱਕ ਉਨ੍ਹਾਂ ਦੀਆਂ ਹੱਕੀ ਮੰਗਾਂ ਨੂੰ ਸਰਕਾਰ ਪੂਰਾ ਨਹੀਂ ਕਰਦੀ, ਉਨਾ ਚਿਰ ਉਹ ਸੰਘਰਸ਼ ਨੂੰ ਜਾਰੀ ਰੱਖਣਗੇ।
ਮੇਰੇ ਜ਼ਿਲ੍ਹੇ ਦੇ ਦੋ ਸਕੂਲ ਐਸੇ ਆ, ਨਵ ਭਾਰਤ ਸਕੂਲ ਤੇ ਪਬਲਿਕ ਹਾਈ ਸਕੂਲ ਪਾਂਸ਼ਟਾ ਦੇ, ਜਿੱਥੇ 22 ਮਹੀਨੇ ਹੋ ਗਏ ਸਰਕਾਰ ਨੇ ਗ੍ਰਾਂਟ ਜਾਰੀ ਨਹੀਂ ਕੀਤੀ। 22 ਮਹੀਨਿਆਂ 'ਚ ਜੇ ਮੈਂ ਤੁਹਾਨੂੰ ਦੱਸਾਂ ਕਿ ਉਹ ਸਕੂਲ ਦੇ ਵਿੱਚ, ਜੇ ਨਵ ਭਾਰਤ ਸਕੂਲ ਦੀ ਗੱਲ ਕਰਾਂ, ਇੱਕ ਅਧਿਆਪਕ ਜਿਸ ਨੂੰ ਕੈਂਸਰ ਹੈ, ਕ੍ਰੋਨਿਕ ਡਿਜ਼ੀਜ਼ ਦੇ ਨਾਲ ਮਾਰਿਆ ਗਿਆ ਹੈ, ਉਹਦੀ ਬਹੁਤ ਬੁਰੀ ਹਾਲਤ ਹੈ, 22 ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਕਿੱਦਾਂ ਇਲਾਜ ਕਰਾਈਏ, ਅਸੀਂ ਕਿੱਥੇ ਨੂੰ ਜਾਈਏ, ਉਸ ਅਧਿਆਪਕ ਦੀ ਮਦਦ ਵੀ ਕਿੱਦਾਂ ਕਰੀਏ? 10-10 ਮਹੀਨੇ ਹੋ ਗਏ ਬਾਕੀ ਅਧਿਆਪਕਾਂ ਨੂੰ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਇਸ ਤੋਂ ਇਲਾਵਾ ਜੇ ਮੈਂ C&B ਦੇ ਅਧਿਆਪਕਾਂ ਦੀ ਗੱਲ ਕਰਾਂ ਤਾਂ C&B ਦੇ ਅਧਿਆਪਕ ਜਿਹੜੇ ਆ, 20 ਮਹੀਨੇ ਹੋ ਗਏ, ਸਰਕਾਰ ਜਿਹੜੀ ਆ ਉਹ ਤਨਖਾਹ ਨਹੀਂ ਦੇ ਰਹੀ। 1967 ਤੋਂ ਸਾਡੇ ਐਕਟ ਲਾਗੂ ਨੇ, ਜਿਸ ਦੇ ਵਿੱਚ ਸਾਨੂੰ ਜਿਹੜੀਆਂ ਆ 95% ਗ੍ਰਾਂਟ ਜਿਹੜੀ ਆ ਉਹ ਸਰਕਾਰ ਜਾਰੀ ਕਰਦੀ ਹੈ ਤੇ ਸਾਨੂੰ ਤਨਖਾਹਾਂ ਮਿਲਦੀਆਂ ਰਹੀਆਂ। ਕਿਸੇ ਬਾਕੀ ਇੰਨੀਆਂ ਗਵਰਨਮੈਂਟ ਰਹੀਆਂ, ਉਹਦੇ ਵਿੱਚ ਕਦੇ ਕਿਤੇ ਲੇਟ ਹੋ ਗਈ ਤਨਖਾਹ, ਪਰ ਏਦਾਂ ਕਦੇ ਵੀ ਨਹੀਂ ਹੋਇਆ ਕਿ ਇਸ ਤਨਖਾਹ ਜਿਹੜੀ ਆ ਉਹ ਲੇਟ ਹੋਈ ਹੋਵੇ, ਇੰਨੀ ਦੇਰੀ ਹੋਈ ਹੋਵੇ। ਇਸ ਦੇਰੀ ਦੇ ਕਾਰਨ ਆਡਿਟ ਜਿਹੜੀ ਆ, ਸਰਕਾਰ ਕਹਿੰਦੀ ਅਸੀਂ ਆਡਿਟ ਕਰਨੀ ਆ, ਕਮੇਟੀਆਂ ਦੇ ਆਡਿਟ ਕਰਨੀ ਆ। ਮੈਂ ਸਰਕਾਰ ਨੂੰ ਪੁੱਛਣਾ ਚਾਹਾਂਗੀ ਇੱਥੇ, ਭਗਵੰਤ ਮਾਨ ਸਾਹਿਬ, ਆਡਿਟ ਤਾਂ ਕਮੇਟੀਆਂ ਦੇ ਖਾਤਿਆਂ ਦੀ ਕਰਨੀ ਆ ਤੁਸੀਂ, ਉਹਦੇ ਵਿੱਚ ਇਹਨਾਂ ਅਧਿਆਪਕਾਂ ਦਾ ਕੀ ਕਸੂਰ ਹੈ? ਤੇ ਜਾਂ ਤਾਂ ਮੇਰੀ ਸਰਕਾਰ ਨੂੰ ਅਪੀਲ ਆ ਕਿ ਇਹ ਜਿਹੜੇ ਥੋੜੇ ਪੂਰੇ ਪੰਜਾਬ 'ਚ ਜਿੱਥੇ 10,000 ਅਧਿਆਪਕ ਸੀ, ਉੱਥੇ ਸਿਰਫ 1700 ਦੇ ਲਗਭਗ ਰਹਿ ਗਿਆ। ਤੇ ਇਹ 1700-1800 ਅਧਿਆਪਕ ਨੂੰ ਜਾਂ ਤਾਂ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਸ਼ਿਫਟ ਕਰ ਦਿਓ ਤੇ ਇਹ ਸਮੱਸਿਆਵਾਂ ਜਿਹੜੀਆਂ ਖਤਮ ਹੋ ਜਾਣ, ਨਹੀਂ ਤਾਂ ਸਾਨੂੰ ਤਨਖਾਹਾਂ ਜਾਰੀ ਕਰੋ ਜਲਦ ਤੋਂ ਜਲਦ।
ਮੇਰੀ ਸਰਕਾਰ ਕੋਲ ਇਹੀ ਡਿਮਾਂਡ ਆ ਕਿ ਸਾਡੀਆਂ ਜਾਂ ਤਾਂ ਜਲਦੀ ਤੋਂ ਜਲਦੀ ਤਨਖਾਹਾਂ ਰਿਲੀਜ਼ ਕੀਤੀਆਂ ਜਾਣ ਤੇ ਜਾਂ ਫਿਰ ਸਾਨੂੰ ਜੇਲ੍ਹਾਂ 'ਚ ਭਰਤੀ ਕਰ ਲਓ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀਆਂ ਤਨਖਾਹਾਂ ਮਿਲਣ, ਅਸੀਂ ਆਪਣੇ ਪਰਿਵਾਰ ਵੀ ਤਾਂ ਪਾਲਣੇ ਆ ਨਾ। ਤੁਹਾਨੂੰ ਸਾਰਿਆਂ ਨੂੰ ਸਾਰੀਆਂ ਜ਼ਰੂਰਤਾਂ ਚਾਹੀਦੀਆਂ, ਸਾਰੀਆਂ ਫੈਸਿਲਿਟੀ ਚਾਹੀਦੀਆਂ, ਅਸੀਂ ਕਿੱਧਰ ਨੂੰ ਜਾਈਏ?
ਨਾ ਸਾਡੇ ਵੀ ਬੱਚੇ ਪੜ੍ਹਦੇ, ਅਸੀਂ ਉਹਨਾਂ ਦੀਆਂ ਫੀਸਾਂ ਦੇਣੀਆਂ।
ਕਿੰਨੇ ਸਮੇਂ ਤੋਂ ਮੈਡਮ ਆਪਣੀ ਤਨਖਾਹ ਰੁਕੀ ਹੋਈ ਹੈ?
10 ਮਹੀਨੇ ਹੋ ਗਏ ਜੀ, ਸਾਡੀ ਜਿਹੜੀ ਟੀਚਰਸ ਦੀ ਤਨਖਾਹ ਰੁਕੀ ਹੋਈ ਆ, ਦੋ ਸਕੂਲਾਂ ਦੀ 22 ਮਹੀਨਿਆਂ ਤੋਂ ਰੁਕੀ ਹੋਈ ਆ ਤੇ C&B ਦੀ 20 ਮਹੀਨਿਆਂ ਤੋਂ ਰੁਕੀ ਹੋਈ ਆ।
ਤੇ ਅਗਲੀ ਰਣਨੀਤੀ ਕੀ ਹੈ ਜੇ ਆਪਣੀ ਨਹੀਂ ਡਿਮਾਂਡਾਂ ਪੂਰੀਆਂ?
ਅਗਲੀ ਰਣਨੀਤੀ ਇਹੀ ਆ ਜੀ, ਜਾਂ ਤਾਂ ਅਸੀਂ ਜੇਲ੍ਹਾਂ 'ਚ ਜਾਵਾਂਗੇ, ਜੇਲ੍ਹਾਂ 'ਚ ਸਰਕਾਰ ਨਹੀਂ ਰੱਖੂਗੀ ਤਾਂ ਫਿਰ ਅਸੀਂ ਪਿੰਡ ਪਿੰਡ ਜਾ ਕੇ ਇਹਨਾਂ ਦੇ ਜਿਹੜੇ ਤਰਨਤਾਰਨ ਹਲਕਾ ਆ, ਉੱਥੇ ਅਸੀਂ ਇਹਨਾਂ ਦੀ ਪਰਦਾ ਫਾਸ਼ ਕਰਾਂਗੇ ਕਿ ਇਹ ਕਿੱਦਾਂ ਦੀ ਸਰਕਾਰ ਆ, ਝੂਠੇ ਵਾਅਦੇ ਕਰਨ ਵਾਲੀ ਸਰਕਾਰ ਆ ਇਹ।